Gurbani Katha Chamatkar channel subscribe ਕਰ ਲਿਓ ਸੰਗਤ ਜੀ। ਹੁਣੇ ਹੁਣੇ ਦਰਬਾਰ ਸਾਹਿਬ ਦੇ ਜੋੜਾ ਘਰ ਦੀ ਜ਼ਮੀਨ ਇੱਕਦਮ ਜ਼ਮੀਨ ਦੇ ਵਿੱਚ ਧੱਸ ਗਈ, ਥੱਲੋਂ ਜਿਹੜੀ ਹੈ ਭਾਰੀ ਸੁਰੰਗ ਨਿਕਲੀ ਹੈ, ਖਜ਼ਾਨਾ ਨਿਕਲਿਆ। ਇਹਦੀ ਸੱਚਾਈ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੜੀ ਜ਼ਿਆਦਾ ਇਹ ਖਬਰ ਜਿਹੜੀ ਹੈ ਵਾਇਰਲ ਹੋਈ ਹੈ, ਬਹੁਤ ਜ਼ਿਆਦਾ ਲੋਕਾਂ ਨੇ ਇਹਦੇ ਤੇ ਕਮੈਂਟ ਕੀਤੇ। ਹੁਣ ਜਿਹੜੀ ਸੱਚਾਈ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੈ ਵੀ ਸੱਚਾਈ ਕੀ ਹੈ। ਅਸਲ ਦੇ ਵਿੱਚ ਸੱਚਾਈ ਜਿਹੜੀ ਹੈ ਉਹ ਸਾਰਿਆਂ ਨੂੰ ਪਤਾ ਹੈ, ਪਰ ਮੈਂ ਇੱਕ ਬੇਨਤੀ ਕਰ ਦੇਵਾਂ ਕਿ ਕੁਝ ਚੀਜ਼ਾਂ ਨੇ ਜੋ ਲੋਕਾਂ ਨੂੰ ਇੱਦਾਂ ਦਿਖਾਈਆਂ ਜਾਂਦੀਆਂ ਨੇ, ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁਝ ਲੋਕਾਂ ਦਾ ਇਹ ਵੀ ਦਾਅਵਾ ਵੀ ਇਹ ਭਵਿੱਖ ਦੇ ਵਿੱਚ ਹੋ ਸਕਦਾ ਜੀ, ਇੰਝ ਹੋ ਸਕਦਾ, ਨਹੀਂ ਹੋ ਸਕਦਾ, ਵੀ ਇੱਦਾਂ ਸਾਰੀਆਂ ਚੀਜ਼ਾਂ। ਹਾਲਾਂਕਿ ਦਰਬਾਰ ਸਾਹਿਬ ਜੋੜਾ ਘਰ ਦੀ ਜ਼ਮੀਨ ਕਦੇ ਨਹੀਂ ਖਿਸਕੀ, ਨਾ ਖਿਸਕਣੀ ਹੈ, ਕਿਉਂਕਿ ਉੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਹੈ। ਪੂਰੇ ਅੰਮ੍ਰਿਤਸਰ ਸ਼ਹਿਰ ਤੇ, ਪੂਰੀ ਦੁਨੀਆ ਤੇ, ਪੂਰੇ ਭਾਰਤ ਤੇ, ਵਰਲਡ ਤੇ, ਦੁਨੀਆ ਤੇ ਗੁਰੂ ਦੀ ਕਿਰਪਾ ਹੈ ਪਿਆਰਿਓ। ਇੱਥੇ ਜੇ ਕੋਈ ਅਣਹੋਣੀ ਹੁੰਦੀ ਹੈ ਤਾਂ ਉਹ ਵੀ ਉਹਦੀ ਰਜ਼ਾ ਦੇ ਵਿੱਚ ਹੋਏਗੀ, ਜੇ ਨਹੀਂ ਹੋਣੀ, ਰੋਕਣਾ ਤਾਂ ਵੀ ਉਹਦੀ ਰਜ਼ਾ ਵਿੱਚ ਹੀ ਹੈ, ਸਾਰਾ ਕੁਝ ਉਸੇ ਨੇ ਕਰਨਾ ਹੈ, ਕਿਉਂਕਿ ਉਹ ਪਰਮਾਤਮਾ ਹੈ, ਉਹ ਰੱਬ ਹੈ, ਉਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ। ਦੁਨੀਆ ਦੇ ਵਿਗਿਆਨੀ ਮਿਲ ਕੇ ਵੀ ਉਹਨੂੰ ਚੈਲੰਜ ਨਹੀਂ ਕਰ ਸਕਦੇ, ਉਹਦੇ ਭੇਦ ਨੂੰ ਨਹੀਂ ਜਾਣ ਸਕਦੇ ਵੀ ਉਹਨੇ ਕੀ ਕਰਨਾ ਹੈ। ਖੈਰ, ਹੁਣ ਆ ਜਾਓ ਵੀ ਉਹ ਸੱਚਾਈ ਕੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਸਾਨੂੰ ਜਾਣ ਬੁੱਝ ਕੇ ਕੁਝ ਲੋਕਾਂ ਦੇ ਵੱਲੋਂ ਗੁੰਮਰਾਹ ਕੀਤਾ ਜਾਂਦਾ ਹੈ, ਵਿਊ ਲੈਣ ਦੇ ਲਈ, ਵੀਡੀਓ ਚਲਾਉਣ ਦੇ ਲਈ, ਆਲਾ ਲਾਈਕ ਕਮੈਂਟ ਲੈਣ ਦੇ ਲਈ ਕਿ ਜੀ ਦਰਬਾਰ ਸਾਹਿਬ ਇੰਝ ਹੋ ਗਿਆ, ਇੰਝ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ। ਕੋਈ ਉੱਥੋਂ ਸੁਰੰਗ ਨਹੀਂ ਨਿਕਲੀ। ਹਾਲੇ ਤਾਂ ਦਰਬਾਰ ਸਾਹਿਬ ਦਾ ਜਿਹੜਾ ਕਿਤੇ ਨਾ ਕਿਤੇ ਆਪਾਂ ਰੌਲਾ ਪਾ ਰੱਖਿਆ ਵੀ ਯੋਗਾ ਕਰ ਲੈਂਦੇ ਉੱਥੇ, ਯੋਗਾ ਕਰਕੇ ਗਲਤ ਕੀਤਾ। ਮੈਂ ਕਹਿੰਦਾ ਵੀ ਹਾਂ, ਗਲਤ ਕੀਤਾ ਉਹਨੇ, ਨਹੀਂ ਕਰਨਾ ਚਾਹੀਦਾ ਸੀ। ਹਰ ਇੱਕ ਧਾਰਮਿਕ ਅਸਥਾਨ ਦੀ ਆਪੋ ਆਪਣੀ ਮਰਜ਼ਾਦਾ ਹੁੰਦੀ ਹੈ। ਸੋ ਸਾਧ ਸੰਗਤ, ਯੋਗਾ ਕਰਕੇ ਅਸੀਂ ਕਿਸੇ ਤੋਂ ਜਿਹੜਾ ਹੈ ਆਪਣੇ ਤੇ ਹੁੰਦਾ ਹੋਇਆ ਵਾਰ ਨਹੀਂ ਰੋਕ ਸਕਦੇ। ਇਸ ਕਰਕੇ ਸਤਿਗੁਰੂ ਨੇ ਸਾਨੂੰ ਗੱਤਕਾ ਦਿੱਤਾ, ਗੱਤਕਾ ਸਿੱਖੋ ਭਾਈ, ਆਪਣੀ ਹਿਫਾਜ਼ਤ ਕਰਨਾ। ਹੁਣ ਉੱਧਰੋਂ ਬੰਦਾ ਚੜ੍ਹ ਕੇ ਆ ਜੇ ਤੇ ਅਸੀਂ ਲੱਤਾਂ ਤਾਂਹ ਨੂੰ ਕਰਕੇ ਯੋਗਾ ਕਰਨਾ ਸ਼ੁਰੂ ਕਰ ਦਈਏ, ਦੱਸੋ ਕਿ ਦੁਸ਼ਮਣ ਭਾਜੂ? ਸਗੋਂ ਸਾਡੇ ਤਾਂ ਉਹ ਬੰਦਾ ਇਹੋ ਜਿਹੇ ਤਰ੍ਹਾਂ ਦੇ ਫੱਟ ਮਾਰੂਗਾ ਤੇ ਯਾਦ ਰੱਖਿਓ ਸਾਡੀ ਜਾਨ ਵੀ ਇਸ ਤਰੀਕੇ ਨਾਲ ਨਿਕਲਣੀ ਹੈ ਤੇ ਹੈਰਾਨ ਹੋ ਜਾਓਗੇ ਵੀ ਇਹ ਬੰਦਾ ਵੀ ਹੈਰਾਨ ਹੋ ਜੂ, ਵੇਖਣ ਵਾਲਾ ਵੀ, ਆਹ ਕਿਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੋਇਆ। ਤੁਸੀਂ ਸੋਚੋ ਜਰਾ, ਇੱਕ ਵਾਰੀ ਇਮੈਜਨ ਕਰਕੇ ਦੇਖੋ, ਹਾਸਾ ਵੀ ਆਉਂਦਾ। ਕਹਿਣ ਤੋਂ ਭਾਵ ਵੀ ਯੋਗਾ ਆਪਣੀ ਮਹੱਤਤਾ ਰੱਖਦਾ ਦੁਨੀਆ ਦੇ ਵਿੱਚ, ਉਹ ਠੀਕ ਹੈ ਹੋਊਗਾ ਤੁਹਾਡੇ ਲਈ, ਪਰ ਸਾਡਾ ਧਾਰਮਿਕ ਸਥਾਨ, ਉਹਦੀ ਕੋਈ ਮਰਜ਼ਾਦਾ ਹੈ। ਅੱਜ ਇੱਥੇ ਯੋਗਾ ਹੋ ਰਿਹਾ ਹੈ, ਕੱਲ੍ਹ ਨੂੰ ਕਹਿਣਗੇ ਵੀ ਇੱਥੇ ਅਸੀਂ ਕੁਝ ਹੋਰ ਕਰਨਾ ਜੀ, ਕੱਲ੍ਹ ਨੂੰ ਕੋਈ ਧਾਰਮਿਕ ਫੰਕਸ਼ਨ ਹੋਰ ਕਰਨਾ ਜੀ, ਕੱਲ੍ਹ ਨੂੰ ਇੱਥੇ ਕੋਈ ਹੋਰ ਚੀਜ਼ਾਂ ਹੋਣਗੀਆਂ, ਇੱਥੇ ਕਲਾਸਾਂ ਲੱਗਿਆ ਕਰਨਗੀਆਂ, ਇੱਥੇ ਨਾਚ ਦੀਆਂ ਕਲਾਸਾਂ ਲੱਗੇ। ਐਂ ਥੋੜ੍ਹੀ ਹੁੰਦਾ ਵੀ ਹਰ ਇੱਕ ਧਾਰਮਿਕ ਸਥਾਨ ਦੀ ਆਪੋ ਆਪਣੀ ਮਰਜ਼ਾਦਾ ਹੁੰਦੀ ਹੈ, ਉਹਦੇ ਮੁਤਾਬਕ ਹੀ ਸਾਨੂੰ ਚੱਲਣਾ ਪਏਗਾ। ਅਸੀਂ ਆਪਣੀ ਮਰਜ਼ੀ ਜਾ ਕੇ ਰੱਬ ਦੇ ਘਰ ਤੇ ਨਹੀਂ ਥੋਪ ਸਕਦੇ ਵੀ ਸਾਡੀ ਤਾਂ ਮਰਜ਼ੀ ਹੈ ਜੀ ਆਹ ਹੋਊਗਾ। ਚਲੋ ਖੈਰ, ਇਹ ਅਲੱਗ ਵਿਸ਼ਾ ਹੈ। ਪਰ ਕੁਝ ਲੋਕਾਂ ਦੇ ਵੱਲੋਂ ਬਿਨਾਂ ਮਸਲੇ, ਬਿਨਾਂ ਕੁਝ ਤੂਲ ਜਿਹੜੀ ਹੈ ਚੀਜ਼ ਦਿੱਤੀ ਜਾਂਦੀ ਹੈ ਕਿ ਦਰਬਾਰ ਸਾਹਿਬ ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ। ਸਾਧ ਸੰਗਤ, ਇਹ ਚੀਜ਼ਾਂ ਜ਼ਰੂਰ ਯਾਦ ਰੱਖਿਓ ਵੀ ਇਹ ਸਭ ਕੁਝ ਜਿਹੜਾ ਫੇਮ ਲੈਣ ਦੇ ਲਈ ਕੀਤਾ ਜਾਂਦਾ ਹੈ। ਦਰਬਾਰ ਸਾਹਿਬ ਕੋਈ ਅਣਹੋਣੀ ਘਟਨਾ ਜਿਹੜੀ ਹੈ ਨਹੀਂ ਵਾਪਰ ਸਕਦੀ। 24 ਘੰਟੇ ਗੁਰਬਾਣੀ ਦਾ ਜਾਪ ਹੋਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਹਾਜ਼ਰ ਨਾਜ਼ਰ ਰਹਿਣਾ। ਤੇ ਪਿਆਰਿਓ, ਯਾਦ ਰੱਖਿਓ, ਇਹਨਾਂ ਚੀਜ਼ਾਂ ਨੂੰ ਉਹ ਸਮਝਦੇ ਨੇ ਜਿਹੜੇ ਗੁਰੂ ਦੀ ਕਿਰਪਾ ਨੂੰ ਜਾਣਦੇ ਨੇ, ਜਿਹੜੇ ਨਹੀਂ ਜਾਣਦੇ ਫਿਰ ਉੱਥੇ ਜਾ ਕੇ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਹੁੰਦੇ ਆ। ਇਹਦੀ ਸੱਚਾਈ ਸੀ, ਵੀਡੀਓ ਕਾਫੀ ਵਾਇਰਲ ਹੋਈ, ਤਾਂ ਆਪਾਂ ਇਹ ਬੇਨਤੀਆਂ ਸਾਂਝੀਆਂ ਕੀਤੀਆਂ ਵੀ ਦਰਬਾਰ ਸਾਹਿਬ ਕੋਈ ਜ਼ਮੀਨ ਨਹੀਂ ਧੱਸੀ, ਕੋਈ ਜਿਹੜੇ ਉੱਥੇ ਖਜ਼ਾਨਾ ਨਹੀਂ ਮਿਲਿਆ। ਖਜ਼ਾਨਾ ਹੈ ਜ਼ਰੂਰ, ਨਾਮ ਬਾਣੀ ਦਾ ਖਜ਼ਾਨਾ। ਜਾ ਕੇ ਉੱਥੇ ਨਿਤਨੇਮ ਕਰੋ, ਬਾਣੀ ਪੜ੍ਹੋ, ਤੁਹਾਨੂੰ ਖਜ਼ਾਨਾ ਜ਼ਰੂਰ ਮਿਲੇਗਾ, ਸੁੱਖਾਂ ਦਾ ਖਜ਼ਾਨਾ। ਇਹ ਗੱਲ ਮੇਰੀ ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।